ਕੀ ਹਾਲ ਆ ਬਾਈ ਸਾਰਿਆਂ ਦਾ? ਸਾਰਿਆਂ ਘਰ ਪਰਿਵਾਰ ਵਧੀਆ ਹੋਣਗੇ ਵੀਰਿਆਂ ਦੇ। ਅੱਜ ਕਰਦੇ ਆ ਬਈ ਅੱਜ ਦੇ ਵਲੋਗ ਦੀ ਸਟਾਰਟਿੰਗ। ਆਪਾਂ ਲੈ ਕੇ ਰੋਟੀ ਯਾਰ, ਠੀਕ ਹੈ। ਉਹਦਾ ਉਹਨਾਂ ਨੇ ਤਾਂ ਕਣਕ ਖਾ ਲਈ, ਵਿੱਚ ਪਾ ਦਿੰਦੇ ਆ ਥੋੜ੍ਹੀ ਜਿਹੀ ਰੋਟੀ ਉਹਨਾਂ ਨੂੰ, ਅਤੇ ਬਾਅਦ 'ਚੋਂ ਆਹ ਦੋ ਥਾਂ ਵਾਲੀ ਰੋਟੀ ਵੀ ਇੱਧਰ ਦੂਜੇ ਖੁੱਡਿਆਂ 'ਚ ਪਾਵਾਂਗੇ। ਇੱਕ ਉਹ 'ਚ ਪਈ ਆ, ਉਹ ਵੀ ਇੱਕ ਖੁੱਡੇ 'ਚ ਪਾ ਦਾਂਗੇ, ਠੀਕ ਹੈ। ਬਾਹਲੇ ਦਿਨ ਹੋ ਗਏ ਬਾਈ ਰੋਟੀ ਨਹੀਂ ਪਾਈ ਸੀ, ਮੈਂ ਕਿਹਾ ਅੱਜ ਰੋਟੀ ਪਾ ਦਈਏ ਯਾਰ। ਰੋਟੀ ਵੀ ਵਧੀਆ ਰਹਿੰਦੀ ਹੈ ਨਾ। ਜਿਹੜੇ ਕਬੂਤਰ ਹੱਡੀ 'ਚ ਆਉਂਦੇ ਆ ਜਾਂ ਸੁੱਕ ਜਾਂਦੇ ਜਾਂ ਬਿਮਾਰ ਹੁੰਦੇ ਆ ਬਈ, ਉਹਨਾਂ ਨੂੰ ਰਾਤ ਦੀਆਂ ਚੋਪੜੀਆਂ ਹੋਈਆਂ ਰੋਟੀਆਂ ਜ਼ਰੂਰ ਪਾਓ, ਠੀਕ ਆ ਨਾ। ਆਪਾਂ ਥੱਲੇ ਪਾਵਾਂਗੇ, ਆਪ ਆਪੇ ਖਾ ਲੈਣਗੇ। ਆ ਬੱਚਾ ਬਿਮਾਰ ਹੋਇਆ ਪਿਆ, ਇਹਨੇ ਆਪ ਆਪੇ ਖਾ ਲੈਣੀ ਹੈ। ਇਹੋ ਜਿਹੇ ਬੱਚੇ ਆਪ ਆਪੇ ਸੈੱਟ ਹੋ ਜਾਂਦੇ ਬਈ, ਜਿਹੜੇ ਹੱਡੀ 'ਚ ਆ ਜਾਂਦੇ ਨਾ, ਬਿਮਾਰ ਹੁੰਦੇ ਆ, ਹੌਲੀ ਹੌਲੀ ਆਪ ਆਪੇ ਖਾਣ ਲੱਗ ਜਾਂਦੇ ਆ। ਹੁਣ ਜੇ ਆਪਣੇ ਆਹ ਵੱਡੇ ਜੋੜੇ ਆ, ਹੁਣ ਕਾਹਤੋਂ ਬਈ ਆਪਾਂ ਟੋਕਰੀਆਂ ਵੀ ਲਾਉਣੀਆਂ ਨੇ, ਟਾਈਮ ਪਿਆ ਹਾਲੇ। ਇਹਨਾਂ ਨੂੰ ਵੀ ਆਪਾਂ ਐਂ ਕਰਾਂਗੇ, ਟਰੇ ਰੱਖਦੇ ਹਾਂ। ਟਰੇ ਆਪਣੇ ਕੋਲ ਉਹ ਪਈ ਇੱਕ ਇੱਕ ਮਿੰਟ, ਆਹ ਟਰੇ ਪਈ ਆ ਬਈ, ਇਹ 'ਚ ਪਾ ਦਈਏ ਰੋਟੀ। ਇਹ ਲਿਬੜੀ ਪਈ ਆ ਯਾਰ, ਨਾ ਪੱਕਿਆ ਯਾਰ। ਲੈ ਬਈ, ਉਹ ਦੂਜੇ ਕਬੂਤਰ ਵੀ ਖਾ ਲੈਣਗੇ। ਬੱਚਿਆਂ ਦੀ ਗਰੋਥ ਵਧੀਆ ਹੁੰਦੀ ਹੈ ਬਈ ਰੋਟੀ ਨਾਲ, ਠੀਕ ਹੈ। ਰੋਟੀ ਚੰਗੀ ਰਹਿੰਦੀ ਹੈ ਸਾਰੇ ਕਬੂਤਰਾਂ ਨੂੰ ਬਈ। ਡੇਲੀ ਪਾਓ ਕਬੂਤਰਾਂ ਨੂੰ ਰੋਟੀ, ਆਪਾਂ ਤਾਂ ਇਹੀ ਕਹਾਂਗੇ, ਠੀਕ ਹੈ। ਕਬੂਤਰ ਰੱਖ ਲਓ ਥੋੜ੍ਹੇ, ਜਿੰਨਾ ਕੁ ਨੂੰ ਰੋਟੀ ਵੀ ਪੈ ਜੇ, ਠੀਕ ਹੈ ਨਾ ਬਈ। ਆਪਣੇ ਇੱਕ ਭਰਾ ਕੋਲ ਬੈਠੇ ਮੋਜੇ ਇਹੋ ਜਿਹੇ, ਆਪਾਂ ਲੈ ਕੇ ਆਵਾਂਗੇ ਯਾਰ। ਵੱਡੀ ਉਹਦੀ ਬੈਠੀ, ਉਹ ਕਹਿੰਦਾ ਬਈ ਲੈ ਜਾ, ਪਰ ਆਪਾਂ ਲੈ ਕੇ ਨਹੀਂ ਆਏ ਯਾਰ। ਕਦੋਂ ਹਜੇ ਮੈਨੂੰ ਮੈਂ ਆਪ ਕਹਿਣਾ ਹਜੇ ਮੈਨੂੰ ਜਿਵੇਂ ਬਈ ਚਿੱਟੀ ਵਾਲੇ ਕਬੂਤਰਾਂ ਦੀ ਪਰਖ ਹੈ, ਚਿੱਟੀਆਂ ਦੀ, ਕਾਲਖਿਆਂ ਦੀ, ਖੱਟੀਆਂ ਵਾਲਿਆਂ ਦੀ ਵੀ ਪਰਖ ਹੈ। ਬੈਠੇ ਦੀ ਆਪਾਂ ਆਪਾਂ ਨੂੰ ਹੁਣ ਪਤਾ ਲੱਗ ਹੀ ਜਾਂਦਾ ਬਈ ਯਾਰ ਕਿਹੜਾ ਕਿਹੜੀ ਨਸਲ 'ਚੋਂ ਹੈ ਨਾ। ਹੁਣ ਸਭ ਮੇਰੇ ਤੋਂ ਵੱਧ ਮੇਰੇ ਵੱਡੇ ਭਰਾ ਸਾਰੇ ਬੈਠੇ ਆ ਨਾ, ਸਾਰਿਆਂ ਨੂੰ ਵੱਧ ਪਤਾ ਹੈਗਾ ਕਿ ਹਾਂ ਯਾਰ ਕਿਹੜਾ ਕਿਹੜੀ ਨਸਲ 'ਚੋਂ ਆ। ਹੁਣ ਆਪਾਂ ਨੂੰ ਇੰਨਾ ਤਾਂ ਪਤਾ ਨਹੀਂ, ਪਰ ਆਪਾਂ ਨੂੰ ਦੇਖ ਲਈਦਾ ਕਿ ਹਾਂ ਯਾਰ ਇਹ ਉੱਡਣ ਵਾਲੇ ਆ। ਅਤੇ ਆਪਣੇ ਆਹ ਕਾਲ ਅੱਖੇ ਬੈਠੇ ਇਹਨਾਂ ਨੂੰ ਹੀ ਪਾਉਣੇ ਆ ਯਾਰ। ਦੇਖਦੇ ਬਈ ਨੀਰੋ ਦੇ ਟੀਕੇ ਲੈ ਕੇ ਆਉਣੇ ਆ। ਟਾਈਮ ਇੱਧਰ ਆ, ਟਰੇ ਨਹੀਂ ਹੈਗੀ ਨਾ। ਇੱਕ ਟਰੇ ਕਿੱਧਰ ਗਈ ਆਪਣੀ? ਉਹ ਬਾਹਰ ਹੀ ਪਈ ਆ ਯਾਰ।
ਤੇ ਇੱਧਰ ਦੇਖ ਲੈਂਦੇ ਆ, ਜਿਵੇਂ ਹੁਣ ਇਹ 'ਚ ਬਈ ਸਾਫ ਦੀ ਥਾਂ ਜੀ ਤੇ ਪਾ ਦਿੰਦੇ ਆਪਾਂ। ਆਹ ਕਬੂਤਰੀ ਨੇ ਵੀ ਅੰਡਾ ਲਾਉਣ ਵਾਲੀ ਹੈ। ਆਏ ਓਏ, ਆ ਆ ਆ ਆ ਆ, ਆਏ ਆਏ। ਲੈ ਬਈ ਇਹਨਾਂ ਨਹੀਂ ਪਾ ਦਿੰਦੇ ਅਗਲੇ ਖੱਟੀਆਂ ਵਾਲਿਆਂ ਨੂੰ। ਤੇ ਉਹਦਾ ਬੱਚਾ ਇੱਧਰ ਗਿਆ ਓਏ, ਉਹ ਬੈਠਾ ਬਈ ਬੱਚਾ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ। ਤੇ ਆਹ ਵੀ ਇੱਕ ਬੱਚਾ ਯਾਰ, ਦੋ ਬੱਚੇ ਸੀ ਉਰੇ। ਇੱਕ ਮਿੰਟ ਆਪਾਂ ਬੱਚਾ ਦੇਖ ਲਈ ਯਾਰ, ਇੱਕ ਇੱਧਰ ਨੂੰ ਗਿਆ। ਕਦੇ ਕੱਲ੍ਹ ਵੀ ਨਹੀਂ ਨਿਗਾਹ ਮਾਰੀ ਨਾ ਆਪਾਂ ਖੁੱਡੇ 'ਚ, ਐ ਨਹੀਂ ਪਤਾ ਜੇ ਮਰ ਗਿਆ ਹੋਵੇ ਤਾਂ ਕੀ ਕਹਿ ਸਕਦੇ ਨਾ ਭਰਾ। ਇੱਕ ਬੱਚੀ, ਇੱਕ ਤਾਂ ਮੇਰੇ ਖਿਆਲ 'ਚ ਮਰ ਗਿਆ ਯਾਰ। ਚੱਲ ਇੱਕ ਨੂੰ ਤਾਂ ਕੱਢੇ ਬੱਚਾ ਪਾਲੇ ਜੋੜਾ। ਕਦੇ ਇਹ 'ਚ ਵੀ ਆਪਾਂ ਆਹ ਨਸਲਾਂ, ਦੋ ਨਸਲਾਂ ਵਧਾਉਣੀਆਂ ਇਸ ਵਾਰ ਕਾਲਕਿਆਂ ਦੇ, ਇਹਨੇ ਖੱਟੀਆਂ ਵਾਲਿਆਂ ਦੀਆਂ। ਚਿੱਟੀਆਂ ਵਾਲਾ ਬਲੱਡ ਵੀ ਆਪਾਂ ਮੇਨ ਮੇਨ ਜਿਹਾ ਰੱਖਾਂਗੇ ਯਾਰ। ਲੈ ਬਈ ਗ੍ਰਾਈਂਡ ਕਰਕੇ ਪਾਉਣੇ ਬਈ ਆਪਾਂ ਤਾਂ ਰੋਟੀਆਂ ਕਦੇ ਯਾਰ, ਫਿਰ ਰੋਟੀ ਚੂਰਨੀ ਔਖੀ ਹੋ ਜਾਂਦੀ ਆ ਹੱਥਾਂ ਨਾਲ। ਮੌਸਮ ਹੋ ਗਿਆ ਭਰਾ ਹਿਸਾਬ ਅੱਜ ਖਰਾਬ ਹੈ ਮੌਸਮ, ਬੱਦਲਵਾਈ ਹੋਈ ਪਈ ਹੈ। ਚਲ ਕੋਈ ਨਾ ਬਈ ਦੇਖਦੇ ਹਾਂ। ਅੱਜ ਨਾਲ ਯਾਰ ਉਹ ਬੱਚੇ ਨੂੰ ਦਿੰਦੇ ਹਾਂ ਦਵਾਈ, ਜਿਹੜਾ ਉਹ ਜ਼ਿਆਦਾ ਬਿਮਾਰ ਜਿਹਾ ਹੋਇਆ ਪਿਆ ਨਾ ਫੁੰਸੀ ਵਾਲਾ, ਉਹ ਬੈਠਾ ਬਈ ਚਿੱਟਾ ਸਫੇਦ ਜਿਹਾ, ਇਹਨੂੰ ਦਿੰਦੇ ਹਾਂ ਦਵਾਈ ਯਾਰ ਚਿੱਟੇ ਜਿਹੇ ਨੂੰ, ਅੰਦਰ ਹੀ ਪਈ ਆ ਦਵਾਈ। ਦਵਾਈ ਦੇ ਦਈਏ ਬਈ, ਫੇਰ ਦਿਖਾਉਣੇ ਜਾਨਵਰ। ਠੀਕ ਹੈ। ਟੋਕਰੀਆਂ ਨਾਲ ਲਾਉਣੀਆਂ ਇੱਧਰ ਸਾਰੇ ਖੁੱਡੇ 'ਚ ਯਾਰ। ਇਹ ਤੁਹਾਨੂੰ ਸਾਰਾ ਖੁੱਡੀ ਦਿਖਾਉਣਾ ਆ। ਆਹ ਦੇਖੋ ਬਈ, ਸਾਰੇ ਖੁੱਡੇ ਟੋਕਰੀਆਂ ਲਾਉਣ ਵਾਲੀਆਂ ਨੇ। ਆ ਵੀ ਦੇਖਦੇ ਆ ਬਈ ਇਸ ਵਾਰ ਸਲਾਹ ਭਰਾ ਆ ਗਿਆ ਰੱਖਾਂਗੇ ਯਾਰ। ਵੈਸੇ ਤਾਂ ਸਲਾਹ ਸੀ ਆ ਕੱਢ ਦਈਏ ਸਾਰੀਆਂ ਇੱਟਾਂ ਜੀਆਂ, ਦੂਜੀਆਂ ਸਟੈਂਡ ਵਾਲੀਆਂ ਟੋਕਰੀਆਂ ਲਾ ਦਈਏ ਇਹੋ ਜਿਹੀਆਂ, ਜਿਵੇਂ ਆਪਣੇ ਆਹ ਲੱਗੀਆਂ ਨੇ ਨਾ, ਜਿਵੇਂ ਆਹ ਲੱਗੀਆਂ ਹੋਈਆਂ ਬਈ। ਬਟ ਦੇਖਦੇ ਹਾਂ ਫਿਰ, ਤੁਹਾਨੂੰ ਪਤਾ ਯਾਰ ਜੋੜੇ ਥੋੜ੍ਹੇ ਲੱਗਦੇ ਆ ਨਾ ਸਟੈਂਡ ਵਾਲੀਆਂ। ਤੁਸੀਂ ਐਂ ਲਾ ਲਓ ਜੀ ਇੱਕ ਇੱਕ ਸਟੈਂਡ ਚਾਰ ਟੋਕਰੀਆਂ ਦਾ, ਚੱਲ ਜੇ ਆਪਾਂ ਉੱਤੋਂ ਵੀ ਲਾਈਏ ਦੋ ਸਟੈਂਡ ਲੱਗ ਗਏ, ਅੱਠ ਅਤੇ ਅੱਠ ਇੱਧਰ ਸੋਲਾਂ, ਚੌਵੀ, ਬੱਤੀ ਟੋਕਰੀਆਂ ਲੱਗ ਜਾਣਗੀਆਂ। ਬੱਤੀ ਨਹੀਂ ਤਾਂ ਐਂ ਲਾ ਲਓ ਚਾਲੀ ਲੱਗ ਜਾਣਗੀਆਂ, ਚਾਲੀ ਟੋਕਰੀਆਂ ਅਤੇ ਸਟੈਂਡ ਲੱਗ ਜਾਣੇ ਆਪਣੇ ਦੋ ਦੋ ਚਾਰ ਛੇ ਅੱਠ ਦਸ, ਜੇ ਆਪਣੇ ਦਸ ਸਟੈਂਡ ਵੀ ਲੱਗਦੇ ਆ ਚਾਰ ਚਾਰ ਵਾਲੇ ਤਾਂ ਵਧੀਆ ਟੋਕਰੀਆਂ ਵਾਲਾ ਕੰਮ ਵੀ ਹੋ ਜੂ। ਪਰ ਦੇਖਦੇ ਆ ਬਈ ਕਰਾਂ ਕੋਈ ਹਿੱਲਾ ਯਾਰ। ਤੇ ਆਪਾਂ ਯਾਰ ਬੱਚੇ ਨੂੰ ਦੇ ਦਈਏ ਉਹਨੂੰ ਦਵਾਈ, ਫੇਰ ਦਿਖਾਉਣੇ ਜਾਨਵਰ। ਹਾਂ ਵੀਰੇ, ਆਪਾਂ ਥੱਲੇ ਹੀ ਬੈਠੇ ਇਹਨਾਂ ਕੋਲ ਯਾਰ। ਚੱਲ ਦੋ ਗੁੱਡਿਆਂ ਨੂੰ ਤਾਂ ਆਪਾਂ ਲਵਾਤੀ ਹਵਾ, ਕਬੂਤਰਾਂ ਵੀ ਛੱਡ ਤੇ ਦਾਣੇ ਵਗੈਰਾ ਖਾ ਲਏ ਇਹਨਾਂ ਨਾਲ, ਰੋਟੀ ਵੀ ਖਾ ਲਈ। ਤੇ ਬੱਚੇ ਤੇ ਨਿਗਾਹ ਮਾਰ ਲਈਏ ਨਾ ਯਾਰ, ਬੱਚਾ ਕਿੱਧਰ ਗਿਆ? ਇੱਕ ਛੋਟਾ ਜਿਹਾ ਪੈਰ ਥੱਲੇ ਵੀ ਨਾ ਆ ਜੇ ਨਾ। ਆਪਾਂ ਕਰਦੇ ਹਾਂ ਯਾਰ, ਮਰ ਗਿਆ ਬਈ ਆ ਪਿਆ ਬੱਚਾ। ਮੈਂ ਕਿਹਾ ਜਿਹੜਾ ਇਹ ਆਪਾਂ ਕੱਢਿਆ ਸੀ ਬੱਚਾ, ਇਹ ਉਹ ਬੱਚਾ ਹੈ। ਚਲੋ ਕੋਈ ਨਾ ਬਈ, ਚੱਲ ਇੱਕ ਬੱਚਾ ਪਾਲੀ ਜਾਂਦੀ ਆ। ਇੱਕ ਬੱਚਾ ਆਹ ਕੱਢਿਆ ਬਈ, ਆਹ ਬੱਚਾ ਹੈਗਾ ਲਾਲ ਤੇ ਚਿੱਟੀਆਂ ਕੰਨੀਆਂ ਦਾ, ਇਹ ਆਪਾਂ ਰੋਕ ਦਾਂਗੇ। ਇਹ 'ਚੋਂ ਤਾਂ ਡਾਉਂਦੇ ਨਹੀਂ ਬਈ, ਆਹ ਖੁੱਡੇ ਵਾਲੇ ਨਾ ਆਪਾਂ ਕੋਈ ਨਹੀਂ ਡਾਉਂਦੇ, ਰੋਕਣੀ ਆ ਸਾਰੇ ਇਸ ਵਾਰ। ਆਹ ਸਾਲ ਵਾਲੇ ਸਾਰੇ ਬੱਚੇ ਰੋਕਾਂਗੇ ਆਹ ਜੋੜਿਆਂ ਦੇ ਤੇ ਕਾਲ ਅੱਖਾਂ ਦੇ ਬਈ, ਠੀਕ ਹੈ। ਜਿਹੜੇ ਆ ਕਾਲ ਅੱਖੇ ਕਬੂਤਰਾਂ ਬਲੱਡ ਬਣੂ ਨਾ, ਸਾਰਾ ਰੋਕਾਂਗੇ ਏ ਟੂ ਜ਼ੈਡ। ਮਤਲਬ ਜਿਹੜੇ ਹੁਣ ਪਹਿਲੇ ਸਟਾਰਟਿੰਗ ਦੇ ਝੋਲੀਆਂ ਆਵਾਂਗੇ ਉਹ ਗਜਾਵਾਂਗੇ ਆਹ ਖੁੱਡੇ ਦੀਆਂ, ਤੇ ਉਹ ਤੋਂ ਅਗਲੀ ਦੂਜੀ ਝੋਲੀ ਤੇ ਤੀਜੀ ਝੋਲੀ, ਤਿੰਨ ਝੋਲੀਆਂ ਯਾਰ ਗਜਾਵਾਂਗੇ ਇਹਨਾਂ ਦੀਆਂ ਆਪਾਂ, ਠੀਕ ਹੈ। ਕਾਲ ਅੱਖਾਂ ਦੀਆਂ ਸਟਾਰਟਿੰਗ ਦੀਆਂ ਮਤਲਬ ਐਂ ਲਾ ਲਓ ਆਪਣੇ ਇੱਧਰ ਹੈਗੇ ਆ ਸੱਤ ਜੋੜੇ, ਸੱਤ ਮਤਲਬ ਇੱਕ ਜੋੜੇ ਦੇ ਛੇ ਛੇ ਬੱਚੇ ਲਵਾਂਗੇ, ਸੱਤੂ ਛੇ ਬਿਆਲੀ, ਬਿਆਲੀ ਕੁ ਬੱਚੇ ਕਢਾਵਾਂਗੇ ਆਹ ਕਬੂਤਰਾਂ ਦੇ ਕਾਲ ਅੱਖਾਂ ਦੇ। ਜਿਹੜੇ ਸਹੀ ਰਹੇ ਆਪਾਂ ਉਹ ਰੱਖ ਲਾਂਗੇ ਤੇ ਦੂਜੇ ਆਪਾਂ ਬਾਜੀਗਰਾਂ ਛੱਡ ਲਾਂਗੇ ਨਾ, ਜਿਹੜੇ ਪਿਓਰ ਬਣ ਗਏ ਉਹਦਾ ਰੱਖ ਲਾਂਗੇ, ਦੂਜੇ ਆਪਾਂ ਬਾਜੀ ਛੱਡ ਲਾਂਗੇ ਕਾਲ ਅੱਖੇ ਇਸ ਵਾਰੀ। ਚਲ ਬਾਈ ਇਹਨਾਂ ਨੂੰ ਵੀ ਖੋਲ੍ਹ ਦਈਏ, ਰੋਟੀ ਖਾ ਲਈ ਇਹਨਾਂ ਨੇ। ਆਂਡਾ ਯਾਰ ਥੱਲੇ ਲਾ ਲਿਆ ਕਾਹਦੇ 'ਚ ਹੁਣ ਆਪਾਂ ਉਹ ਕਰਾਂਗੇ ਯਾਰ, ਜੋੜੇ ਕੱਢਣੇ ਆ ਦੋ ਬੱਚੇ, ਦੋ ਜੋੜੇ ਕੱਢਣੇ ਆ ਖੁੱਡੇ 'ਚੋਂ ਵੀ ਨਾ, ਕਾਲ ਅੱਖਾਂ ਦਾ ਤੇ ਇੱਕ ਮੋਜਿਆਂ ਦਾ ਆਪਣਿਆਂ ਦਾ। ਇਹ 'ਚ ਬਸ ਇਕੱਲੇ ਬਾਈਆਂ ਵਾਲੀ ਛੱਡਣੇ ਆਪਾਂ। ਇੱਕ ਉਹ ਕਾਲਾ ਚੀਨਾ ਕਬੂਤਰ ਹੀ ਕੱਢਣਾ, ਪਰ ਉਹ ਕਾਲੀ ਚੀਨੀ ਦਾ ਲੱਗਿਆ ਪਿਆ। ਲੋਟ ਹੈ ਬਈ ਇੱਧਰ ਵੀ ਕੰਮ। ਉਹ ਬੱਚੇ ਦੇਖੀਏ ਆਪਾਂ, ਮੋਜੇ ਦਿਖਾਈਏ ਤੁਹਾਨੂੰ ਬਈ ਆਪਣੇ। ਆਹ ਤਾਂ ਮੋਜਾ ਆਪਾਂ ਰੋਕਤਾ ਬਈ, ਡਾਉਂਦੇ ਨਹੀਂ ਬੱਚਾ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਉਰੇ ਦਿਖਾਉਣੇ। ਆਹ ਮੋਜਾ ਆਪਾਂ ਗਜਾਵਾਂਗੇ ਬਈ, ਮੋਜਾ ਬੱਚਾ ਆਹ ਕਬੂਤਰੀ ਮੋਜੀ ਆ।
ਹੋਰ ਵੀ ਬੱਚਾ ਕੱਢ ਰੱਖਿਆ ਇੱਕ, ਇਹਨੂੰ ਵੀ ਪਿੱਛੇ ਜੇ ਕਰਦੀ ਹੈ ਨਾ, ਡਿੱਗਣਾ ਪਿਆ ਯਾਰ। ਆਹ ਦੇਖੋ, ਆਹ ਇਹ ਡੱਬਾ ਇੱਕ ਮੋਜਾ ਉੱਧਰ ਵੀ ਕੱਢਿਆ ਪਿਆ ਪਹਿਲਾਂ ਆਪਾਂ ਜਿਹੜਾ ਰੋਕਤਾ। ਦੇਖੋ ਬਈ ਚਿੱਟੀਆਂ ਕੰਨੀਆਂ ਦੇ ਕਾਲੇ ਡੱਬੇ ਮੋਜੇ ਆਪਣੇ ਕੋਲ। ਮੌਜ ਪਰ ਇੰਨੀ ਨਹੀਂ। ਇੱਕ ਮਿੰਟ ਬਲਰ ਹੋ ਗਿਆ। ਆਹ ਡੱਕੇ ਦੇ ਅੰਦਰੋਂ ਮਾਰ ਲਈ ਬਈ ਆਪਾਂ ਨੂੰ ਬੋਲ, ਤਾਂ ਹੀ ਫਿਰ ਆਪਾਂ ਯਾਰ ਆ ਗਏ ਅੰਦਰ, ਬਾਗੀ ਭੱਜ ਕੇ ਵੀਡੀਓ ਰੋਕ ਕੇ। ਤੇ ਹੁਣ ਆਏ ਦੂਰੀ ਵਾਰ ਮੈਂ ਤੁਹਾਨੂੰ ਬੱਚੇ ਦਿਖਾਈਏ ਮੋਜੇ, ਇੱਕ ਚਿੱਟਾ ਗਾ, ਇੱਕ ਡੱਬਾ ਗਾ। ਆਹ ਤੁਹਾਨੂੰ ਚੱਕ ਕੇ ਦਿਖਾਉਣੇ ਆ। ਪੈਰ ਤੇ ਦੇਖੋ ਬਈ ਮੋਜ, ਥੋੜ੍ਹੇ ਥੋੜ੍ਹੇ ਡੱਕੇ ਆ, ਜਿਵੇਂ ਨਾ ਪਿਓ ਆ ਮੋਜਾਂ ਨਾ ਉਵੇਂ ਨਹੀਂ ਕੱਢਦੇ। ਇਹਨੂੰ ਉਡਾ ਕੇ ਦੇਖਾਂਗੇ ਇਸ ਵਾਰ ਵਾਲੇ ਨੂੰ। ਆਹ ਇੱਕ ਫੇਰ ਬਈ ਘਾਟੇ ਦਾ ਰਹਿ ਗਿਆ, ਪਤਾ ਨਹੀਂ ਕਾਹਤੋਂ ਯਾਰ ਇੰਨਾ ਦਾਣਾ ਪਾਣੀ ਪਾਉਣੇ ਆ ਤਾਂ ਵੀ। ਆਹ ਵੀ ਮੌਜਾਂ ਦੇਖੋ, ਜਿਹੜੇ ਘਾਟੇ ਦਿੰਦੇ ਆਪਾਂ ਰੋਕੀ ਜਾਂਦੇ ਆ ਬਈ ਯਾਰ, ਰੋਕ ਕੇ ਅੱਗੇ ਨਸਲਾਂ ਕੂ ਹੋਰ ਬਲਾਡੇ ਪਾ ਦਿੰਦੇ। ਜੇ ਕਬੂਤਰੀਆਂ ਵਗੈਰਾ ਬਣ ਗਈਆਂ ਕਿੱਦਾਂ ਫਸਾਲਿਆ ਪੈਰ ਆ। ਇੱਕ ਆਪਣਾ ਭਰਾ ਯਾਰ, ਆਪਾਂ ਬੱਚੇ ਵੀ ਦੇਵਾਂਗੇ ਉਹਨੂੰ ਮਾਨਸਾ ਤੋਂ। ਆ ਬੱਚੇ ਆ ਬਈ ਹੁਣ ਕੱਢੇ ਹੋਏ, ਇਹ ਪੂਰੇ ਇਹ ਤਾਂ ਬਸ ਅੱਗ ਦੀਆਂ ਨਾਲਾਂ ਨੇ ਬਈ। ਇਸ ਵਾਰ ਇਹਨਾਂ 'ਚ ਆਹ ਨਹੀਂ ਹੈਗਾ, ਮੇਰੇ ਸਾਹ ਚਾਹ ਕੱਢਿਆ ਹੋਊਗਾ ਸਾਈਡ 'ਤੇ ਪੈਰਾਂ ਦੀ ਵਾਲਾ। ਮੌਜ ਮੌਜ ਇਹਦੀ ਵੀ ਨਹੀਂ ਹੈਗੀ ਵੀ ਸਾਈਡ 'ਤੇ। ਕਬੂਤਰੀ ਨੇ ਆਪਦੇ ਦੀ ਕੱਢੇ ਬਈ ਆਹ ਦੋਨੇ ਬੱਚੇ ਤਾਂ, ਕਬੂਤਰ 'ਤੇ ਨਹੀਂ ਹੈਗੇ ਬੱਚੇ। ਬਸ ਲੋਟ ਆ ਬਈ, ਐਂ ਸੀ ਵਧੀਆ ਉਰੇ ਲਾ ਲੈਂਦੇ ਆਂਡਾ, ਥੱਲੇ ਲਾਇਆ ਇਹਨਾਂ ਨੇ ਮਾਰਤੀ ਹੈ ਪਤੰਦਰਾਂ ਦੀ। ਚੱਲ ਬਾਹਰ ਨੂੰ ਉੜਦੀ ਬਾਹਲੀ ਰਹੀ ਹੈ ਬਈ ਇਹ। ਇਹਦੀਆਂ ਗੁਲਾਬੀ ਕੱਛਾਂ ਹੋਣਗੀਆਂ ਜਦੋਂ ਮੇਰੇ ਜਾਂ ਗੁਲਾਬੀ ਕਾਲੀ ਕੱਛ ਹੋਊ ਇਹਦੀ। ਹਾਂ, ਗੁਲਾਬੀ ਕੱਛਾਂ ਵਾਲੀ ਬਹੁਤ ਉੱਡੀ ਬਈ ਇਹ ਕਬੂਤਰੀ ਪਿਛਲੇ ਸੀਜ਼ਨ। ਇਹ ਇਹ ਵੀ ਬਿਮਾਰੀ 'ਚ ਆ ਕੇ ਬਚੀ ਹੋਈ ਹੈ। ਚਲੋ ਬਈ ਆਪਾਂ ਚੱਲਦੇ ਹੁਣ ਉੱਤੇ, ਉੱਤੇ ਜਾ ਕੇ ਉਡਾਉਣੇ ਆ ਬੱਚੇ, ਇਹਨਾਂ ਨੂੰ ਕਰਕੇ ਜਾਂਦੇ ਆ ਅੰਦਰ, ਠੀਕ ਹੈ ਨਾ। ਹੁਣ ਬਾਰਾਂ ਕੁ ਵਜੇ ਖੋਲਾਂਗੇ ਤੇ ਬੱਚੇ ਘਰ ਉਡਾ ਕੇ ਆਉਣੇ ਆ। ਥੱਕ ਗਏ ਭਰਾ, ਥੱਲੇ ਬਾਪੂ ਨਾਲ ਕੰਮ ਕਰਾਉਣ ਲੱਗ ਗਏ ਸੀ ਬਾਗਲ 'ਚ ਆਪਣੇ ਉੱਧਰਲੇ 'ਚ। ਆਪਣਾ ਇੱਕ ਬੱਚਾ ਬੈਠਾ ਅਠਾਰਾਂ 'ਚੋਂ, ਇਹ ਵੀ ਨਵਾਂ ਬੱਚਾ ਪੀਲੇ ਰੰਗ ਵਾਲਾ, ਇਹ ਬਹਿ ਗਿਆ, ਠੀਕ ਹੈ ਨਾ। ਤੇ ਆਹ ਫਿਰਦਾ ਬੱਗ, ਚੈੱਕ ਕਰ ਸਕਦੇ ਹੋ।
ਤਿੰਨ ਹੈਗੇ ਨੇ, ਮੈਂ ਤੇਰਾਂ ਚੌਦਾਂ ਨੇ, ਠੀਕ ਹੈ। ਇੱਕ ਉਹ ਇਕੱਲਾ ਫਿਰਦਾ, ਇੱਕ ਥੋੜ੍ਹੇ ਅਲੱਗ ਜਿਹੇ ਹੋ ਕੇ ਉੱਡਦੇ ਆਪਣੇ ਖਿੱਲਰ ਕੇ ਜੇ। ਕੈਮਰਾ ਬਾਹਲਾ ਬਲਰ ਹੋਈ ਜਾਂਦਾ ਬਈ ਯਾਰ, ਕੀ ਕਰ ਸਕਦੇ ਆ ਨਾ ਹੁਣ, ਇਹਦਾ ਕੋਈ ਹੱਲ ਵੀ ਨਹੀਂ ਆ। ਆਹ ਦੇਖੋ, ਚਾਰ ਚਾਰ ਅੱਠ ਚਾਰ ਬਾਰਾਂ ਤੇਰਾਂ, ਇੱਕ ਸਾਈਡ 'ਤੇ ਫਿਰਦਾ ਸੀ ਹੁਣ, ਠੀਕ ਹੈ। ਉਹ ਫਿਰਦਾ ਕਾਲਾ ਕਰਦਾ ਮੈਂ ਪਿੱਛੇ ਆਉਂਦਾ। ਚੌਦਾਂ ਚੌਦਾਂ ਤੋਂ ਬਈ ਆਹ ਹੋ ਗਏ, ਇੱਕ ਆ ਬੈਠਾ ਪੰਦਰਾਂ। ਮਤਲਬ ਤਿੰਨ ਬੱਚੇ ਆ ਜਿਹੜੇ ਆਪਣੇ ਸਾਈਡ 'ਤੇ ਹੈ ਜਾਂ ਉੱਚੇ ਆ ਬਈ, ਜਾਂ ਮੇਰੇ ਦੋ ਕਬੂਤਰੀਆਂ ਹੋਣਗੀਆਂ ਜਿਹੜੀਆਂ ਉੱਚੀਆਂ ਹੋਣਗੀਆਂ ਆਪਣੀਆਂ, ਠੀਕ ਹੈ। ਇੱਕ ਅੱਧਾ ਬਚਾ ਹੋਊਗਾ। ਅੱਜ ਤਿੰਨ, ਇੱਕ ਤਿੰਨ ਪੀਲੇ ਕੱਢਿਆ ਨਾ, ਅਤੇ ਕੱਲ੍ਹ ਵਾਲਾ ਬੱਚਾ ਆਪਣਾ ਮੁੜਿਆ ਆ ਬਈ, ਉਹ ਆਪਾਂ ਸਵੇਰੇ ਆਇਆ ਬੈਠੇ ਹੋਏ, ਉਹਦਾ ਕਰਤਾ ਬੰਦ, ਠੀਕ ਹੈ। ਆਹ ਬੈਠਾ ਬਈ, ਆ ਗਿਆ ਬੱਚਾ, ਠੀਕ ਹੈ। ਅਤੇ ਬੱਚੇ ਬਿਮਾਰ ਵੀ ਹੋਏ ਪਏ, ਦਵਾਈ ਕੱਲ੍ਹ ਹੀ ਦਿੱਤੀ, ਦਵਾਈ ਅੱਜ ਵੀ ਦਿੰਦੇ ਇਹਨਾਂ ਨੂੰ ਲਿਆ ਕੇ। ਅਤੇ ਉੱਡਣ ਦੋ ਬਈ ਜਾਨਵਰਾਂ ਨੂੰ, ਬਾਅਦ 'ਚ ਦੇਖਦੇ ਕਿੰਨੇ ਕੁ ਵਜੇ ਬਹਿੰਦੇ ਅੱਜ। ਬਾਜੀ ਵਾਲੇ ਕੱਢੇ ਹੋਏ ਤਿੰਨ ਆਪਾਂ। ਆਪਣਾ ਬਾਗਲ ਇੱਧਰ ਕੰਮ ਕਰੀ ਜਾਂਦੇ ਸੀ, ਥੱਕ ਗਏ ਸੀ। ਹੁਣ ਦੂਰਬੀਨ ਵਾਲੇ ਇੱਕ ਵਜੇ ਦਾ ਆਪਣਾ ਉਹ ਬੈਠਾ ਨਾ, ਅਤੇ ਇੱਕ ਬੱਚਾ ਬਈ ਆਪਣਾ ਉਹ ਬੈਠਾ ਚਿੱਟੀ ਕੋਠੀ 'ਤੇ, ਉਹ ਦੀਂਦਾ ਬਈ ਤੁਹਾਨੂੰ ਹੁਣ, ਇਹ ਉਹ ਬੈਠਾ ਨੁੱਕਰ 'ਤੇ, ਠੀਕ ਹੈ। ਨਵਾਂ ਬੱਚਾ ਗਾ ਜਿਹੜਾ ਹੁਣ ਗਜਾਈ ਜਾਂਦੇ ਪੀਲੇ ਰੰਗ ਵਾਲੇ, ਉਹਨਾਂ 'ਚ ਬੱਚਾ ਬਹਿ ਗਿਆ। ਆਪਾਂ ਦੂਰਬੀਨ ਨਾਲ ਚੈੱਕ ਕੀਤਾ, ਖੜ੍ਹ ਜਾਓ ਦੇਖੀਏ ਜੇ ਦੀਂਦਾ ਗਾ ਇਹਦੇ ਰਾਹੀਂ ਅਸੀਂ ਦੂਰਬੀਨ ਨਾਲ। ਇਹ ਇਹਦਾ ਆਪਾਂ ਨੂੰ ਯਾਰ ਦੂਰਬੀਨ ਨਾਲ ਕਦੇ ਆਪਾਂ ਯੂਜ਼ ਕੀਤਾ ਵੀ ਨਾ। ਇਹ ਖੜ੍ਹ ਜਾਓ, ਦੂਰਬੀਨ ਨਾਲ ਤਾਂ ਵੀ ਨਹੀਂ ਦੀਂਦਾ ਬਈ, ਖੜ੍ਹ ਜਾਓ ਖੜ੍ਹ ਜਾਓ। ਦੂਰਬੀਨ ਆਪਾਂ ਆਪਦੇ ਇਹਦਾ ਤਾਂ ਵਧੀਆ ਦੀਂਦਾ ਯਾਰ। ਬੱਚਾ ਉਹ ਬੈਠਾ, ਚੱਲ ਬਈ ਭਾਵੇਂ ਕੈਮਰਾ ਹੀ ਬਲਰ ਹੋ ਗਿਆ ਯਾਰ, ਉਹ ਬੈਠਾ, ਚੱਲ ਕੋਈ ਨਾ। ਅਤੇ ਦੂਜੇ ਆਹ ਉੱਡੇ ਫਿਰਦੇ ਆ ਬਈ, ਇਹਨਾਂ ਨੂੰ ਉੱਡਣ ਦਿਓ, ਠੀਕ ਹੈ। ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਗਿਆਰਾਂ ਤਾਂ ਫਿਰਦੇ ਬਈ ਗਿਆਰਾਂ, ਠੀਕ ਹੈ। ਗਿਆਰਾਂ ਕਿਉਂ ਵੱਧ ਹੀ ਫਿਰਦੇ ਉੱਤੇ ਤਾਂ, ਅਠਾਰਾਂ ਤੁਸੀਂ ਦੋ ਮੰਨ ਲਓ ਸਾਈਡ 'ਤੇ ਬਹਿ ਗਏ, ਇੱਕ ਆਪਣਾ ਉਹ ਬਹਿ ਗਿਆ, ਇੱਕ ਆਪਣਾ ਆਹ ਬੈਠਾ ਉਹਦੀ ਛਤਰੀ 'ਤੇ। ਅਠਾਰਾਂ ਸੋਲਾਂ ਕਬੂਤਰ ਆਪਣੇ ਉੱਡੇ ਫਿਰਦੇ ਆ ਇਸ ਟਾਈਮ, ਠੀਕ ਹੈ ਭਰਾ। ਚੱਲ ਸੋਲਾਂ ਨੂੰ ਉੱਡਣ ਦੋ ਬਈ, ਆਪਾਂ ਉਹਦਾ ਨਾਂ ਤੋੜੀਏ ਯਾਰ, ਫੇਰ ਆਉਣੇ ਆ ਕੋਠੇ 'ਤੇ, ਠੀਕ ਹੈ। ਇੱਕ ਆਪਾਂ ਸ਼ਾਟ ਪਾ ਦਿੰਦੇ ਹਾਂ ਬੱਚਿਆਂ ਦਾ, ਪਰ ਉੱਚੇ ਖੜ੍ਹੇ ਆ, ਆ ਜਾਂਦੇ ਬਈ, ਦੇਖਦੇ ਜੇ ਸ਼ਾਟ ਬਣ ਜਾਂਦਾ ਤਾਂ। ਚਲੋ ਬਈ ਬਾਅਦ 'ਚੋਂ ਦੇਖਾਂਗੇ, ਜਦੋਂ ਨੀਵੇਂ ਨਾ ਉਦੋਂ ਸ਼ਾਟ ਵਗੈਰਾ ਪਾਵਾਂਗੇ। ਅਤੇ ਹੁਣ ਆਪਾਂ ਚੱਲਦੇ ਹਾਂ ਬਈ ਥੱਲੇ। ਓਕੇ, ਆਹ ਦੂਰਬੀਨ ਆਪਣੇ ਕੋਲ, ਦੂਰਬੀਨ ਵੀ ਚੈੱਕ ਕਰਾ ਦਿੰਦੇ ਆਪਾਂ ਤੁਹਾਨੂੰ, ਦੇਖ ਸਕਦੇ ਹੋ ਆਪਾਂ ਆਹ ਮੰਗਾਈ ਹੋਈ ਹੈ ਵੀਰੇ।
ਯਾਰ। ਉਰੋਂ ਐਂ ਲਾ ਲਓ ਤੁਹਾਨੂੰ ਮੈਂ ਨਾ, ਉਰੋਂ ਹੁਣ ਟਾਵਰ ਦੀਂਦਾ ਹੋਊਗਾ ਵੀਡੀਓ 'ਚ, ਖੜ੍ਹ ਜਾਓ। ਇੱਕ ਤਾਂ ਜਿਵੇਂ ਉਹ ਟਾਵਰ ਬਈ, ਉਹ ਟਾਵਰ ਹੈ, ਉੱਥੇ ਕਬੂਤਰ ਉੱਡਦੇ ਬਈ, ਜਮਾਂ ਕਲੀਅਰ ਦਿੰਦੇ ਇੰਨੀ ਦੂਰ ਉਹ ਟਾਵਰ। ਅਤੇ ਇੱਧਰੋਂ ਉਹ ਟੈਂਕੀ, ਉਹ ਟੈਂਕੀ ਬਈ ਉਹ ਰਵਿੰਦਰ ਨਗਰ 'ਚ ਹੈ। ਉਰੋਂ ਐਂ ਲਾ ਲਓ ਹੋਊਗੀ ਪਤਾ ਨਹੀਂ ਕਿੰਨੀ ਕੁ ਦੂਰ ਹੋਊ ਯਾਰ। ਅਰਵਿੰਦਰ ਨਗਰ ਆਪਣੇ ਘਰ ਤੋਂ ਬਹੁਤ ਦੂਰ ਹੈ। ਉਹ ਸੀ ਇੰਨੀ ਦੂਰ ਤੱਕ ਜਮਾਂ ਬਈ ਕਲੀਅਰ ਦਿੰਦੀ ਹੈ, ਦਿੰਦੇ ਆਪਾਂ ਨੂੰ ਲੋਕਾਂ ਦੇ ਕਬੂਤਰ ਉੱਡਦੇ ਯਾਰ, ਰੰਗ ਵੀ ਦਿੰਦੇ ਆ ਕਬੂਤਰਾਂ ਦੇ। ਹੁਣ ਜਿਹਦੀ ਯਾਰ ਹੋਰ ਵੀ ਮੇ ਹੁਣ ਮੇਰੀ ਤਾਂ ਯਾਰ ਆਪਦੀ ਅੱਖਾਂ 'ਚ ਥੋੜ੍ਹੀ ਨਿਗਾਹ ਕਮਜ਼ੋਰ ਆ ਨਾ, ਵੀਕਨੈਸ, ਤਾਂ ਹੀ ਮੈਂ ਦੂਰਬੀਨ ਮੰਗਾਈ ਹੋਈ ਆ। ਹੁਣ ਜਿਹੜੇ ਬੰਦੇ ਦੀ ਵਧੀਆ ਨਿਗਾਹ ਯਾਰ, ਉਹਨਾਂ ਤੁਹਾਨੂੰ ਪਤਾ ਯਾਰ ਆਹ ਵੀ ਕੁਛ ਨਹੀਂ ਹੈਗਾ, ਉਹ ਤਾਂ ਅਗਲੇ ਟਾਵਰ ਤੱਕ ਦੇਖ ਸਕਦਾ ਅਗਲਾ ਦੂਰਬੀਨ ਨਾਲ ਨਾ। ਚੱਲ ਆਪਾਂ ਘਰ ਵਾਸਤੇ ਮੰਗਾਈ ਹੋਈ ਆ, ਘਰੇ ਆਪਣਾ ਵਧੀਆ ਚੱਲੀ ਜਾਂਦਾ ਕੰਮ। ਬਾਜ਼ੀਆਂ ਕਰਾ 'ਤੇ ਆਪਾਂ ਲੈ ਕੇ ਜਾਂਦੇ ਹੁੰਦੇ ਕਬੂਤਰ ਦੇਖਣ ਨੂੰ ਆਪਣੇ ਨੂੰ, ਠੀਕ ਹੈ। ਵਧੀਆ ਦੂਰਬੀਨ ਆ ਬਈ। ਇਹ ਮੰਗਾਈ ਸੀ ਆਪਾਂ ਪੰਜ ਹਜ਼ਾਰ ਦੀ, ਪਤਾ ਨਹੀਂ ਛੇ ਹਜ਼ਾਰ ਦੀ, ਇਹ ਹੈ ਮਹਿੰਗੀ ਸੀ ਔਰ ਡਿਸਕਾਊਂਟ ਚੱਲੀ ਜਾਂਦਾ ਜੀ ਇਹਦਾ ਵੀਰੇ, ਠੀਕ ਆ, ਹੋਰ ਕੋਈ ਚੱਕਰ ਨਹੀਂ। ਚੱਲ ਠੀਕ ਆ ਭਰਾ, ਆਪਾਂ ਕੰਮ ਵਗੈਰਾ ਕਰ ਲਈਏ। ਕਬੂਤਰ ਫਿਰਦੇ ਆ ਉੱਡਣ ਤੋਂ, ਦੇਖਿਆ ਅੱਜ ਕਿੰਨੇ ਵਜੇ ਬਹਿੰਦੇ ਆ। ਤਿੰਨ ਛੱਡੇ ਹੋਏ ਬਾਜੀ ਵਾਲੇ ਅਤੇ ਦੂਜੇ ਬੱਚੇ ਆ ਸਾਰੇ। ਦੇਖਦੇ ਅੱਜ ਕਿੰਨਾ ਟਾਈਮ ਕਰਦੇ ਆ। ਦੋ ਤਿੰਨ ਦੋ ਬੱਚੇ ਨੀਵੇਂ ਫਿਰਦੇ ਆ, ਉਹ ਖੜ੍ਹੇ ਆ, ਫਿਰਦੇ ਆ ਬਸ ਵਧੀਆ ਉੱਡੇ ਫਿਰਦੇ ਆ ਬਾਈ। ਚਲੋ ਬਾਅਦ 'ਚ ਆਉਣੇ ਬਈ ਕੋਠੇ 'ਤੇ, ਆਪਾਂ ਨਾ ਤੋੜੀਏ, ਠੀਕ ਆ, ਓਕੇ। ਲਓ ਬਈ ਸਾਰੇ ਬੱਚੇ ਬਹਿ, ਇਕੱਲੇ ਇੱਕ ਬੱਚਾ ਅੱਜ ਫੇਰ ਨਹੀਂ ਆਇਆ ਪਰ ਪੀਲਾ। ਦੋ ਬੱਚੇ ਪੀਲੇ ਪਹਿਲਾਂ ਭੱਜ ਗਏ, ਇੱਕ ਅੱਜ ਭੱਜ ਗਿਆ ਯਾਰ। ਤਿੰਨ ਬੱਚੇ ਹੋ ਗਏ ਜਿਹੜੇ ਹਿੱਲ ਗਏ ਘਰੋਂ, ਪਹਿਲੀ ਪਹਿਲੀ ਉਡਾਈ ਯਾਰ ਨਿਕਲ ਗਏ ਘਰੋਂ। ਇੱਕ ਜਿਹੜਾ ਅੱਜ ਗਿਆ ਉਹ ਤਾਂ ਉਰੇ ਨੇੜੇ ਹੀ ਬੈਠੇ ਪਿਆ ਕੋਠਿਆਂ ਦੇ ਪਰਾਂ, ਉਹਨੂੰ ਛਤਰੀਆਂ ਨਹੀਂ ਦਿਖੀਆਂ ਤਾਂ ਨਹੀਂ ਆਇਆ ਨਾ, ਠੀਕ ਹੈ। ਇੱਕ ਜਿਹੜਾ ਪਿ ਪਹਿਲਾਂ ਭੱਜਿਆ ਕਾਲਾ ਚੀਨਾ, ਉਹ ਸਾਹਮਣੇ ਕੋਠੀ 'ਤੇ ਬਹਿ ਗਿਆ ਸੀ ਇੱਧਰ ਉੱਤੇ, ਉੱਥੋਂ ਉਹ ਹਿੱਲ ਗਿਆ, ਉਹ ਵੀ ਨਹੀਂ ਆਇਆ। ਇੱਕ ਉਹ ਤੋਂ ਪਹਿਲਾਂ ਭੱਜਿਆ ਆਪਣਾ ਚਿੱਟਾ ਸਫੇਦ ਕਾਲੇ ਗਲਾ ਆਪਣਾ ਪੀਲੇ ਰੰਗ ਵਾਲਾ, ਨਾ ਉਹਦਾ ਕੋਈ ਪਤਾ ਲੱਗਿਆ। ਤਿੰਨਾਂ ਠੱਲਾਂ ਪਾਈਆਂ, ਨਾ ਕਿਸੇ ਬੰਦੇ ਨੇ ਬਈ ਫੋਨ ਕੀਤਾ, ਨਾ ਕਿਸੇ ਨੇ ਮੋੜਿਆ, ਠੀਕ ਹੈ। ਆਪਣੇ ਏਰੀਏ ਸਾਡੇ ਤਾਂ ਯਾਰ ਮਾਨਸਾ ਦੇ ਨਾ ਆਹ ਪ੍ਰੀਤ ਨਗਰ ਦੇ ਆਸੇ ਪਾਸੇ ਜਿੰਨੇ ਨੇ, ਕੋਈ ਨਹੀਂ ਆਪਣਾ ਕਬੂਤਰ ਮੋੜਦਾ ਬਈ। ਇੱਧਰ ਟਿੱਬੇ ਲਾ ਲਓ, ਭੱਠਾ ਬਸਤੀ ਲਾ ਲਓ, ਵੀਰ ਨਗਰ ਮੱਲਾ ਲਾ ਲਓ, ਠੀਕ ਹੈ ਨਾ। ਇੱਧਰ ਆਸੇ ਪਾਸੇ ਜਿੰਨੇ ਆ ਨਾ ਆਪਣੇ, ਛੋਟੀ ਮਾਨਸਾ, ਠੀਕ ਹੈ, ਇੱਧਰ ਠੁੱਠਾਂ ਵਾਲੀ ਰੋਡ, ਖੋਖਰ ਰੋਡ, ਖਿਆਲੇ, ਆਪਣੇ ਲੱਲੂਆਣੇ, ਇੱਧਰ ਇੱਧਰ ਏਰੀਆ ਆਪਣਾ ਕੋਈ ਕਬੂਤਰ ਨਹੀਂ ਮੋੜਦਾ। ਜਦੋਂ ਆਪਣਾ ਘਰੋਂ ਹਿੱਲ ਜੇ ਨਾ, ਬੱਚਾ ਹਿੱਲ ਜੇ ਜਾਂ ਵੱਡਾ ਹਿੱਲ ਜੇ, ਉਹਦਾ ਆਪਣਾ ਤੁਹਾਨੂੰ ਪਤਾ ਉਹ ਖੱਟੀ ਕਾਲੀ ਦਾ ਟੀਰਾ ਜਿਹਾ ਸੀ, ਉਹ ਵੀ ਸਾਲਾ ਘਰੋਂ ਹਿੱਲ ਗਿਆ ਬਈ। ਕਿਸੇ ਨੇ ਨਹੀਂ ਫੋਨ ਕੀਤਾ ਉਹਦੇ ਬਾਰੇ ਵੀ ਕਿ ਯਾਰ ਬ- ਬਾਜੀ ਛੱਡਣ ਵਾਲਾ ਕਬੂਤਰ ਬਾਅਦ 'ਚੋਂ ਬੰਦੇ ਤੋਂ ਵਾਪਸ ਲੈ ਲੈਣਾ ਬੰਦਾ ਯਾਰ। ਹੁਣ ਬਾਜੀ ਛੱਡਣ ਨੂੰ ਜੋਗਾ ਵਾਪਸ ਤਾਂ ਮੋੜ ਦਿੰਦੇ ਨਾ, ਆਪਣਾ ਉਹ ਕਬੂਤਰ ਮੋੜਿਆ ਬਈ। ਬਟ ਚੱਲ ਬਈ, ਜਿਹੜੇ ਜਿੰਨਾ ਲਿਖਿਆ ਦਾਣਾ ਪਾਣੀ ਖਾਈ ਜਾਂਦੇ ਆ ਘਰੇ, ਦੂਜੇ ਜਿਹੜੇ ਜਾਂਦੇ ਆ ਜਾਣ ਦਿਓ। ਇਹਨਾਂ ਦੇ ਆਪਣੇ ਹੁਣ ਅਠਾਰਾਂ ਲੱਗ ਗਏ, ਸੋਲਾਂ ਪੰਜ ਪਹਿਲਾਂ ਲੱਗ ਗਏ, ਦਸ ਹੁਣ ਲੱਗ ਗਏ, ਦਸ ਪੰਜ ਪੰਦਰਾਂ ਵਜੇ ਗਿੱਝ ਗਏ ਬਈ ਇਸ ਵਾਰ। ਪੰਦਰਾਂ ਅਤੇ ਦੋ ਵਜੇ ਹੋਰ ਗਿੱਝ ਗਏ ਪੀ ਚਿੱਟੇ ਆਪਣੇ ਨਾ, ਤਿੰਨ ਤਿੰਨ ਪੀਲੇ ਗਿੱਝ ਗਏ, ਤਿੰਨ, ਠੀਕ ਹੈ, ਤਿੰਨ ਭੱਜ ਗਏ, ਤਿੰਨ ਗਿੱਝ ਗਏ। ਬਾਰਾਂ ਸੀਗੇ ਪੀਲੇ ਰੰਗ ਵਾਲੇ, ਉਹ 'ਚੋਂ ਪੰਜ ਵਜੇ ਮਰ ਗਏ ਬਈ, ਸੱਤ ਕੁ ਵਜੇ ਰਹਿ ਗਏ, ਠੀਕ ਹੈ। ਤਿੰਨ ਗਿੱਝ ਗਏ, ਤਿੰਨ ਭੱਜ ਗਏ ਅਤੇ ਦੋ ਹਜੇ ਛੋਟੇ ਗਜਾਉਣ ਵਾਲੇ ਪਏ, ਉਹਨਾਂ ਦੇ ਫੁੰਸੀਆਂ ਜਿਹੀਆਂ ਉਹ ਤਾਂ ਨਹੀਂ ਉਡਾਏ। ਇੱਕ ਦੇ ਰੰਗ ਨਹੀਂ ਲੱਗਿਆ, ਦੋ ਦੇ ਰੰਗ ਲੱਗੇ, ਚਾਰ ਉਹ ਗਜਾਉਣ ਵਾਲੇ ਪਏ ਨਾ। ਤਿੰਨ ਚਾਰ ਕੁ ਮਰੇ ਆ ਬਈ ਬੱਚੇ, ਬਾਰਾਂ ਬਾਰਾਂ ਕੁ ਬੱਚੇ, ਚਾਰ ਵਜੇ ਮਰ ਗਏ, ਅੱਠ ਵਜੇ ਹੈਗੇ ਯਾਰ। ਅੱਠ ਜਾਂ ਲਾ ਲਓ ਆਪਣੇ ਚਾਰ ਵਜੇ ਲੱਗ ਗਏ ਪੀਲੇ ਰੰਗ ਵਾਲੇ, ਅਤੇ ਦੋ ਦੇ ਫੁੰਸੀਆਂ ਨੇ, ਦੋ ਦੇ ਉਹ ਨਹੀਂ ਹੈਗੇ ਬਈ, ਫਰ ਨਹੀਂ ਹੈਗੇ ਚੰਗੀ ਤਰ੍ਹਾਂ। ਚੱਲ ਪਰਮਾਤਮਾ ਦੀ ਮਿਹਰ ਨਾਲ ਇਹ ਵੀ ਗਿੱਝੇ ਜਾਣਗੇ ਜਿਹੜੇ ਦੋ ਰਹਿ ਗਏ ਅਤੇ ਜਿਨ੍ਹਾਂ ਦੋ ਦੇ ਫੁੰਸੀਆਂ ਨੇ। ਅਤੇ ਲੋਟ ਚੱਲ ਬਈ, ਥੱਲੇ ਆਪਾਂ ਦਾਣਾ ਪਾਣੀ ਪਾ ਤਾ ਬਈ, ਠੀਕ ਹੈ। ਅਤੇ ਜੇ ਕੋਈ ਰਾਤ ਹੋਣੇ ਤੋਂ ਮਗਰੋਂ ਜੇ ਮੁੜਿਆ ਬਈ ਤਾਂ ਠੀਕ ਹੈ, ਨਹੀਂ ਫਿਰ ਕਿਸਮਤ ਆ ਨਾ, ਆ ਗਏ ਤਾਂ ਠੀਕ ਹੈ, ਨਹੀਂ ਕੱਲ੍ਹ ਨੂੰ ਕੱਲ੍ਹ ਨੂੰ ਆ ਜਾਊਗਾ। ਇੱਕ ਜਿਹੜਾ ਆਪਣਾ ਕੱਲ੍ਹ ਹਿੱਲਿਆ ਸੀ ਬਈ, ਠੂਠਿਆਂ ਵਾਲੀ ਰੋਡ ਵਗ ਗਿਆ ਸੀ ਅਤੇ ਅੱਜ ਸਵੇਰੇ ਉਹ ਆ ਗਿਆ ਸੀ, ਉਹ ਲਾਲ ਦੇ ਪਰਲੀ ਸਾਈਡ ਜਿਹੜਾ ਦਾਣੇ ਚੁਗੀ ਜਾਂਦਾ ਅੰਦਰ, ਠੀਕ ਹੈ, ਉਹ ਅੱਜ ਸਵੇਰੇ ਆ ਗਿਆ ਜੀ ਆਪਣਾ ਬੱਚਾ। ਸਵੇਰੇ ਖੁੱਡੇ 'ਤੇ ਆਇਆ ਬੈਠਾ ਜੀ ਆਪਣੇ, ਉਹ ਵੀ ਆ ਗਿਆ। ਬਸ ਕਰਦੇ ਆ ਬਈ। ਅਤੇ ਇੱਕ ਭਰਾ ਦਾ ਮੈਸੇਜ ਉਹ ਆਇਆ ਹੋਇਆ ਸੀ ਕਮੈਂਟ, ਕਹਿੰਦਾ ਬਈ ਜੋੜਾ ਕਰਾ ਦੇ ਦਿਓ ਬਾਈ, ਹਜੇ ਕਬੂਤਰ ਹੈ ਨਹੀਂ ਸੈੱਟ ਆ। ਦੇਖ ਲਾ ਬਈ, ਬੱਚੇ ਵੀ ਨਹੀਂ ਹੈਗੇ। ਕਦ ਇੱਕ ਆਪਣਾ ਯਾਰ ਵੱਡਾ ਭਰਾ ਬਈ, ਤੁਹਾਨੂੰ ਆਪਾਂ ਦੱਸ ਦੱਸਿਆ ਹੋਇਆ, ਠੀਕ ਹੈ, ਫਾਫੜੇ ਵਾਲਾ ਸਰਪੰਚ ਬਈ, ਛੋਟੀ ਮਾਨਸਾ ਆ ਜਾਂਦਾ ਭਾਈ। ਬਈ ਉਹਦੇ ਕੋਈ ਕਬੂਤਰ ਲੈ ਗਿਆ ਯਾਰ ਕੱਢ ਕੇ, ਮਾਨਸਾ ਦਾ ਬੰਦਾ ਹੀ ਹੈ, ਠੀਕ ਹੈ, ਭੱਠਾ ਬਸਤੀ 'ਚੋਂ ਹੈ, ਉਹਦਾ ਨਾਮ ਮੈਂ ਭੁੱਲ ਗਿਆ ਮੁੰਡੇ ਦਾ, ਠੀਕ ਹੈ। ਅਤੇ ਉਹ ਕਬੂਤਰ ਆਪਾਂ ਹੁਣ ਯਾਰ ਅਗਲੇ ਤੁਹਾਨੂੰ ਪਤਾ ਬਈ ਅੱਗੇ ਨਾਲ ਦੀਆਂ ਟਪਾ ਦਿੰਦੇ, ਜਿਹੜੇ ਕਬੂਤਰ ਕੱਢ ਲੈ ਜਾਂਦੇ ਨਾ, ਕੀ ਪਤਾ ਹੁਣ ਕਿੱਧਰ ਭੇਜੇ ਹੋਣਗੇ ਕਿੱਧਰ ਨਹੀਂ। ਚਾਲੀ ਪੰਤਾਲੀ ਕਬੂਤਰ ਲੈ ਗਿਆ ਬਈ ਉੱਧਰੋਂ ਵੱਡੇ ਜੋੜੇ ਕੱਢ ਕੇ, ਐ ਨਹੀਂ ਪਤਾ ਵੱਡੇ ਚਾਲੀ ਪੰਤਾਲੀ ਜੋੜੀ ਲੈ ਗਿਆ, ਐ ਨਹੀਂ ਪਤਾ ਚਾਲੀ ਪੰਤਾਲੀ ਬਈ ਕਬੂਤਰ ਲੈ ਗਿਆ। ਪੰਜਾਹ ਦਾ ਮੰਨ ਹੀ ਲਓ ਯਾਰ, ਉੱਧਰ ਐ ਪਤਾ ਡੇਢ ਸੌ ਕਬੂਤਰ ਸੀ ਬਈ, ਡੇਢ ਸੌ ਦੋ ਦੋ ਸੌ ਉੱਤੇ ਦੋ ਸੌ ਕਬੂਤਰ ਸੀ ਬਈ ਉੱਧਰ। ਜੇ ਉਹ ਭਰਾ ਨੂੰ ਜੇ ਆਪਣੀ ਵੀਡੀਓ ਦੇਖਦਾ, ਜੇ ਉਹਦੇ ਯਾਰ ਹੁਣ ਦੇਖੋ, ਕਬੂਤਰਬਾਜ਼ ਦਾ ਸ਼ੌਂਕ ਹੁੰਦਾ, ਸਹੀ ਗੱਲ ਆ, ਆਪਣਾ ਸ਼ੌਂਕ ਆ ਬਈ ਸਾਰੇ ਭਰਾਵਾਂ ਦਾ। ਇੱਕ ਤਾਂ ਬੰਦੇ ਤੋਂ ਮੰਗ ਕੇ ਲੈ ਜਾਓ, ਠੀਕ ਹੈ ਨਾ। ਇੱਕ ਤਾਂ ਹੁਣ ਜਿਵੇਂ ਮੈਂ ਅਗਲੇ ਨੂੰ ਕਹਿੰਦਾ ਹਾਂ ਬਈ ਤੂੰ ਲੈ ਜੀ, ਠੀਕ ਹੈ, ਪਰ ਟਾਈਮ ਦੇ। ਹੁਣ ਬਾਈ ਮੇਰੇ ਕੋਲ ਕਬੂਤਰ ਆ, ਹੁਣ ਮੈਂ ਇਹਨਾਂ ਦੇ ਅੱਗੇ ਤੁਹਾਨੂੰ ਮੈਂ ਬੱਚੇ ਦੇ ਸਕਦਾ ਨਾ। ਹੁਣ ਵੱਡਾ ਜੋੜਾ, ਹੁਣ ਤੂੰ ਤੁਹਾਡੇ ਕੋਲ ਮੈਂ ਆਵਾਂ ਕਿਸੇ ਕੋਲ ਕਿ ਠੀਕ ਹੈ, ਕੋਈ ਭਰਾ ਮੈਨੂੰ ਆਖੇ ਬਈ ਮੇਰੇ ਕੋਲੋਂ ਲੈ ਜਾ, ਹੁਣ ਆਪਾਂ ਅਗਲੇ ਦੇ ਜਾਈਏ ਅਤੇ ਵੱਡੇ ਜੋੜੇ ਨੂੰ ਹੱਥ ਪਾ ਲਈਏ, ਅਗਲਾ ਆਪਾਂ ਨੂੰ ਨਹੀਂ ਆਖੂ, ਅਗਲਾ ਭਰਾ ਆਪਾਂ ਨੂੰ ਆਈਂ ਆਖੂ ਬਈ ਬੱਚੇ ਲੈ ਜਾ, ਕਦਾ ਆਪਣਾ ਵੱਡਾ ਜੋੜਾ। ਇਹੀ ਗੱਲ ਹੁੰਦੀ ਹੈ ਨਾ। ਆਪਣੇ ਤੋਂ ਐਂ ਲਾ ਲਓ ਵੱਡੇ ਵੱਡੇ ਸਟਾਰ ਪਲੇਅਰ ਨੇ, ਉਹ ਵੀ ਬੱਚੇ ਹੀ ਲੈ ਕੇ ਆਉਂਦੇ ਆ, ਜਾਂ ਅਗਲੇ ਤੋਂ ਵੱਡਾ ਜੋੜਾ ਲਿਆਉਂਦੇ ਤਾਂ ਬੱਚੇ ਕਢਾ ਕੇ ਅਗਲੇ ਦਾ ਵੱਡਾ ਜੋੜਾ ਵਾਪਸ ਕਰ ਦਿੰਦੇ ਆ ਨਾ। ਇਹੀ ਹੁੰਦਾ ਆਪਣਾ ਸਾਰਿਆਂ ਦਾ ਮੋਹ ਪ੍ਰੇਮ ਆ ਇੱਕ ਦੂਜੇ ਨਾਲ, ਯਾਰਾਂ ਦੋਸਤਾਂ ਦਾ, ਵੱਡੇ ਭਰਾਵਾਂ ਦਾ, ਛੋਟਿਆਂ ਦਾ, ਕਿ ਹਾਂ ਚੱਲ ਯਾਰ ਉਹ ਭਰਾ ਨੇ ਆਪਾਂ ਨੂੰ ਜੋੜਾ ਦਿੱਤਾ, ਚਾਹੇ ਅੱਜ ਉਹਨੂੰ ਲੋੜ ਆ ਤਾਂ ਆਪਾਂ ਉਹਨੂੰ ਦਈਏ। ਕਦ ਹੁਣ ਇਹ 'ਚੋਂ ਬਈ ਆਪਣੇ ਕੋਲ ਆਹ ਬੱਚੇ ਗਿੱਝ ਗਏ, ਇਹ ਤਾਂ ਹੁਣ ਘਰੇ ਰਹਿ ਜਾਣਗੇ ਨਾ। ਅਤੇ ਜਿਹੜੇ ਹੁਣ ਥੱਲੇ ਕਬੂਤਰ ਆ, ਹੁਣ ਉਹ ਬਾਈ ਦੇ ਕਬੂਤਰ ਲੈ ਕੋਈ ਆ ਪੰਤਾਲੀ ਪੰਤਾਲੀ ਉਹਨੇ ਪੰਜਾਹ, ਹੁਣ ਇੱਧਰੋਂ ਮੈਂ ਅੱਧੇ ਜੋੜੇ ਬਾਈ ਨੂੰ ਦੂੰਗਾ ਯਾਰ, ਹੋਰ ਕੋਈ ਚੱਕਰ ਨਹੀਂ। ਅਤੇ ਜਿਹੜੇ ਭਰਾ ਦਾ ਕਮੈਂਟ ਆਏ ਬਈ ਥੋੜ੍ਹਾ ਟਾਈਮ ਦੇ, ਬੱਚੇ ਆਪਾਂ ਹੁਣ ਹੋਰ ਕਢਾਈ ਜਾਂਦੇ ਹਾਂ, ਚੰਗੀ ਜੋੜੀ ਦੇ ਬੱਚੇ ਦੇ ਦਾਂ ਵੀਰੇ ਤੈਨੂੰ। ਮੈਂ ਨਾਂ ਵੀ ਨਹੀਂ ਮੇਰੇ ਹੁਣ ਯਾਦ ਵੀਰੇ, ਕੀ ਨਾਂ ਸੀ ਤੇਰਾ, ਠੀਕ ਹੈ। ਦੋ ਬੱਚੇ ਲੈ ਜੀ, ਯਾਦ ਰੱਖੇਗਾ, ਠੀਕ ਹੈ। ਜਦੋਂ ਹੋ ਗਿਆ ਆਪਾਂ ਤੈਨੂੰ ਦੱਸ ਦਾਂਗੇ, ਪਰ ਜਿਹੜਾ ਹੋਣ ਵਾਲਾ ਪਰੂ ਪੂਰ ਹੋਊ ਇਹ 'ਚੋਂ ਨਹੀਂ, ਇਹ ਤੋਂ ਅਗਲੇ ਪੂਰ 'ਚੋਂ ਨਾ ਜਮਾਂ ਝੋਟੀ ਦੇ ਬੱਚੇ ਕਢਾ ਕੇ ਦੋ ਦੇਵਾਂਗੇ ਬਾਈ, ਠੀਕ ਹੈ ਨਾ। ਪਰ ਹੋਈ ਬੰਦਾ ਜਿਹੜਾ ਭਰਾ ਨੇ ਆਪਾਂ ਨੂੰ ਮੈਸੇਜ ਕੀਤਾ ਨਾ ਕਿ ਬਈ ਜੋੜਾ ਦੇ ਦੇ, ਬਈ ਬੱਚੇ ਦਵਾਂ ਜਮਾਂ ਸਿਰੇ, ਠੀਕ ਹੈ, ਦੋ। ਅਤੇ ਭਰਾ ਬਣੇ ਨਾ ਉਹ ਕੰਮ ਨਾ ਹੋਏ ਜਿਵੇਂ ਲੋਕ ਲਿਜਾ ਕੇ ਮੁੱਕਰ ਜਾਂਦੇ ਅਤੇ ਬਾਅਦ 'ਚੋਂ ਨਾਂ ਵੀ ਨਹੀਂ ਲੈਂਦੇ ਨਾ। ਜੇ ਲੈ ਕੇ ਜਾਏਗਾ ਤੂੰ ਯਾਦ ਰੱਖੇਗਾ ਅਤੇ ਨਾਂ ਵੀ ਲਈ ਕਿ ਹਾਂ ਯਾਰ ਕੀ ਭਰਾ ਨੇ ਦਿੱਤੇ ਸੀ। ਜੇ ਤੂੰ ਆਪਣੇ ਨਾਲ ਯਾਰ, ਮੈਂ ਤਾਂ ਹੁਣ ਬਈ ਤੈਨੂੰ ਜਾਣਦਾ ਨਾ ਤੂੰ ਕਿੱਥੋਂ ਦਾ, ਕੀ ਗੱਲਬਾਤ ਆ ਨਾ ਭਰਾ। ਚੱਲ ਆਪਣੀ ਹੌਲੀ ਹੌਲੀ ਜਿਵੇਂ ਜਿਵੇਂ ਆਪਣੇ ਲਿੰਕ ਬਣਨਗੇ ਸਾਰੇ ਭਰਾਵਾਂ ਨਾਲ, ਜਿਹੜਾ ਆਪਣਾ ਵਧੀਆ ਰਿਹਾ ਬਈ ਆਪਾਂ ਕਬੂਤਰ ਵੀ ਦੇਵਾਂਗੇ ਯਾਰ, ਬੱਚੇ ਦੇਵਾਂਗੇ ਕਿ ਹਾਂ ਬਈ। ਫਿਰ ਹੁਣ ਮੇਰੀ ਗੱਲ ਸੁਣ, ਮੇਰੇ ਬਈ ਸ਼ਹਿਰ ਦੇ ਕਬੂਤਰ ਹੈ, ਠੀਕ ਹੈ, ਸ਼ਹਿਰ ਦਾ ਕਬੂਤਰ ਕੋਈ ਨਹੀਂ ਖੜ੍ਹਦਾ, ਸਹੀ ਗੱਲ ਹੈ ਨਾ ਬਾਜੀ ਦੇ। ਹੁਣ ਜਿਵੇਂ ਆਪਾਂ ਕਿਸੇ ਭਰਾ ਨੂੰ ਤਾਂ ਮੈਂ ਅਗਲੇ ਦਾ ਆਪਾਂ ਫੜ ਕੇ ਛੱਡ ਵੀ ਸਕਦੇ ਨਾ ਕਿ ਯਾਰ ਹਾਂ ਆਪਾਂ ਤੈਨੂੰ ਬਈ ਬੱਚੇ ਦੇ ਦੇ, ਆਪਣੇ ਵਾਲੇ ਬੱਚਿਆਂ ਨੂੰ ਕੋਈ ਦੇ ਦੇ, ਆਪਾਂ ਬਾਜੀ ਛੱਡਣਾ। ਜਿਵੇਂ ਕਿਸੇ ਭਰਾ ਕੋਲ ਆਪਾਂ ਜਿਹਨੂੰ ਦਿੱਤੇ ਉਹਦੇ ਕੋਲ ਆਪਾਂ ਬੱਚਾ ਛੱਡ ਕੇ ਪਿੰਡ ਵਾਲੇ ਤੋਂ, ਪਿੰਡ ਦਾ ਕਬੂਤਰ ਤੁਹਾਨੂੰ ਪਤਾ ਕਦੇ ਹਿੱਲਦਾ ਨਹੀਂ ਹੁੰਦਾ, ਸਹੀ ਹੈ ਨਾ। ਹੁਣ ਆਪਣੇ ਕੋਲ ਯਾਰ ਖੇਡ ਵੀ ਆ, ਸਾਰਾ ਕੁਛ ਹੈ, ਆਪਾਂ ਨੂੰ ਖੇਡ ਵੀ ਆਪਣੇ ਭਰਾ ਨੇ ਦਿੱਤੀ ਹੈ ਬਾਈ ਨੇ, ਜਿਹਦੇ ਕਬੂਤਰ ਕੱਢੇ ਗਏ ਨੇ, ਠੀਕ ਹੈ। ਆਪਣੇ ਤੋਂ ਉਹਨੇ ਨਾ ਇੱਕ ਰੁਪਈਆ ਬਈ ਇੱਕ ਰੁਪਈਆ ਵੀ ਨਹੀਂ ਲੈਤਾ। ਸਾਡੀ ਇੰਨੀ ਵੱਡਾ ਭਾਈ ਆ ਉਹ, ਮੇਰਾ ਘਰ ਵਾਲੀ ਗੱਲ ਹੈ। ਹੁਣ ਮੇਰੇ ਖੁੱਡੇ 'ਚ ਉਹਦਾ ਜਿਹੜਾ ਜੀਅ ਕੀਤਾ ਉਹ ਕਬੂਤਰ ਲੈ ਜਾਓ, ਹੁਣ ਮੈਂ ਜਮਾਂ ਨਹੀਂ ਰੋਕਦਾ। ਜੇ ਆਇਆ ਆਪਾਂ ਤੁਹਾਨੂੰ ਬਾਈ ਜ਼ਰੂਰ ਦਿਖਾਵਾਂਗੇ। ਅਤੇ ਜੇ ਆਪਾਂ ਅੱਜ ਟਾਈਮ ਲੱਗਿਆ ਅੱਜ ਆਪਾਂ ਜਾ ਕੇ ਆਵਾਂਗੇ, ਨਹੀਂ ਆਪਾਂ ਬਾਈ ਕੱਲ੍ਹ ਨੂੰ ਬਾਈ ਕੋਲ ਜਾ ਕੇ ਆਵਾਂਗੇ, ਠੀਕ ਹੈ। ਕੱਲ੍ਹ ਨੂੰ ਬਾਈ ਦੀ ਵੀਡੀਓ ਬਣਾਵਾਂਗੇ, ਠੀਕ ਹੈ। ਅਤੇ ਸਾਰਿਆਂ ਨੂੰ ਬਾਈ ਦੇ ਕਬੂਤਰ ਜਿਹੜੇ ਬਚ ਗਏ ਹੋਏ ਉਹ ਵੀ ਦਿਖਾ ਦਾਂਗੇ ਜੇ, ਪਰ ਬਈ ਜਿਹੜੇ ਬਚ ਗਏ ਆਪਾਂ ਕਬੂਤਰ ਨਹੀਂ ਦਿਖਾਉਂਦੇ ਬਾਈ ਦੇ, ਠੀਕ ਹੈ ਨਾ। ਗੁੱਸਾ ਰਹੇ ਰਾਜੀ ਰਹੋ, ਉੱਧਰਲੇ ਆਪਾਂ ਕਿਸੇ ਨੂੰ ਕੋਈ ਕਬੂਤਰ ਨਹੀਂ ਦਿਖਾਉਂਦੇ, ਠੀਕ ਹੈ। ਅਤੇ ਜਿਹੜਾ ਭਰਾ ਲੈ ਕੇ ਲੈ ਕੇ ਗਿਆ ਨਾ ਕਬੂਤਰ ਬਾਈ, ਭਰਾ ਬੇਨਤੀ ਹੈ ਪਿਆਰ ਨਾਲ ਬਾਈ ਦੇ ਕਬੂਤਰ ਮੋੜ ਦੀ, ਠੀਕ ਹੈ ਨਾ। ਬੰਦੇ ਦਾ ਨਾਂ ਵੀ ਪਤਾ ਹੈ। ਉਹ ਬਾਅਦ 'ਚ ਫੇਰ ਨਾ ਬਈ ਐ ਇਹ ਹੁੰਦੀ ਹੈ ਖੰਭਾਂ ਦੀ ਮੁੱਠੀ, ਜੇ ਮੰਗ ਕੇ ਲੈ ਜਾਂਦਾ ਤਾਂ ਤਾਂ ਗੁੱਸਾ ਨਹੀਂ ਜੀ, ਠੀਕ ਹੈ ਨਾ। ਹੁਣ ਬੰਦੇ ਦਾ ਨਾਂ ਵੀ ਪਤਾ ਹੈ ਕਿ ਕੌਣ ਲੈ ਕੇ ਗਿਆ, ਬੰਦੇ ਦਾ ਨਾਂ ਵੀ ਲਿਖਾਇਆ, ਰਪਟ ਵੀ ਲਿਖਾਤੀ। ਜੇ ਹੁਣ ਆਪਾਂ ਉਹ ਬੰਦੇ ਦਾ, ਚੱਲ ਆਪਾਂ ਕਹਿੰਦੇ ਨਹੀਂ, ਬੰਦੇ ਤੁਹਾਨੂੰ ਪਤਾ ਕਬੂਤਰਾਂ ਵਾਲੇ ਕਿਹੋ ਜਿਹੇ ਹੁੰਦੇ ਨਾ ਬਈ, ਮਾੜੀ ਜਿਹੀ ਖੰਭਾਂ ਦੀ ਮੁੱਠੀ ਪਿੱਛੇ ਪਤਾ ਨਹੀਂ ਕੀ ਕੁਛ ਹੋ ਜਾਂਦੇ ਆ। ਲੋਕਾਂ ਦੇ ਫੈਰ ਵੀ ਹੋ ਜਾਂਦਾ, ਮਰ ਮਰਾ ਬਹੁਤ ਕੁਛ ਹੋ ਜਾਂਦਾ ਭਰਾ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਭਾਈਆਂ ਨੂੰ। ਅਤੇ ਖੰਭਾਂ ਦੀ ਮੁੱਠੀ ਪਿੱਛੇ ਕਰਕੇ ਇੰਨਾ ਫਰਕ ਨਾ ਪਾਉਣਾ, ਅਗਲੇ ਨੂੰ ਆਖੋ ਬਈ ਲੈ ਜਾ, ਕੋਈ ਗੱਲ ਨਹੀਂ ਬਈ, ਜਾਂ ਬੱਚੇ ਕਢਾਉਣ ਨੂੰ ਸਾਨੂੰ ਆਹ ਕਬੂਤਰ ਦੇ, ਬੰਦਾ ਦੇ ਦਿੰਦਾ। ਉਹ ਤਾਂ ਬਈ ਇੰਨਾ ਬੰਦਾ ਨਾ ਦਿਲ ਦਾ ਸਾਫ਼ ਹੈ ਸਰਪੰਚ ਭਰਾ ਆਪਣਾ ਵੱਡਾ, ਉਹਨੂੰ ਤੁਸੀਂ ਕੋਈ ਮਰਜ਼ੀ ਆ ਤੁਹਾਨੂੰ ਬਈ ਦਿਲ ਖੋਲ੍ਹ ਕੇ ਦੇ ਦਿੰਦਾ। ਭੈਣ ਦੀ ਕਬੂਤਰ ਕੱਢਣ ਨੂੰ ਕੀ ਹੋਇਆ ਸੀ ਲੋਕਾਂ ਦਾ ਯਾਰ, ਬੇੜਾ ਗਰਕ ਹੋਇਆ ਪਿਆ। ਭੈਣ ਸੰਗ ਸ਼ਰਮ ਮੰਨ ਲਓ ਭੈਣ, ਜਦੋਂ ਪਤਾ ਨਹੀਂ ਕਿੱਡੀ ਕਿੱਡੀ ਉਮਰਾਂ ਦੇ ਆ ਬਈ ਜਿਹੜੇ ਕਬੂਤਰ ਕੱਢ ਕੇ ਲੈ ਕੇ ਗਏ ਆ। ਆਹ ਸਾਲੇ ਕੋਈ ਸਤਾਰਾਂ ਪੰਦਰਾਂ ਚੌਦਾਂ ਸਾਲ ਦੇ ਜਵਾਕ ਹੁਣ ਫੇਰ ਵੀ ਮੰਨਿਆ, ਭੈਣ ਦੀ ਪੱਚੀ ਪੱਚੀ ਤੀਹ ਤੀਹ ਸਾਲ ਦੇ ਭੈਣ 'ਚ ਜਿਹੜੇ ਹੁਣ ਬੁੜੇ ਹੋਏ ਪਏ, ਵਿਆਹ ਵਿਆਹ ਵਾਲੀ ਉਮਰਾਂ ਹੋਈਆਂ ਪਈਆਂ ਨਾ, ਸਾਲੇ ਉਹ ਖੁੱਡੇ ਪੱਟਦੇ ਫਿਰਦੇ ਆ। ਭੈਣ ਤੁਸੀਂ ਕੰਮ ਕਰ ਲਓ ਕੋਈ, ਕਬੂਤਰਾਂ ਨੇ ਤੁਹਾਨੂੰ ਕੀ ਦੇਣਾ। ਸੁਣੋ ਆਪਾਂ ਹੁਣ ਸਾਰੇ ਭਰਾ ਸ਼ੌਂਕ ਨੂੰ ਰੱਖਿਆ, ਆਪਾਂ ਕਿਹੜਾ ਇਹਨਾਂ ਨੂੰ ਆਪਾਂ ਵੇਚਦੇ ਹਾਂ ਕੋਈ ਕਿਸੇ ਹੁਣ ਆਪਣੇ ਜਿਨ੍ਹਾਂ ਦਾ ਕੰਮ ਹੁੰਦਾ ਚਲੋ ਉਹ ਵੇਚਦੇ ਆ, ਠੀਕ ਹੈ ਨਾ। ਨਹੀਂ ਸ਼ੌਂਕ ਨਹੀਂ ਰੱਖਿਆ ਸਾਰੇ ਭਰਾਵਾਂ ਨੇ ਕਿ ਯਾਰ ਆਪਦੇ ਸ਼ੌਂਕ ਨੂੰ ਉਡਾਉਣੇ ਆ, ਨਸ਼ੇ ਪੱਤੇ ਤੋਂ ਸਾਰੇ ਦੂਰ ਰਹਿੰਦੇ ਆ ਭਰਾ। ਮਾੜਾ ਮੋਟਾ ਲੋਕਾਂ ਨੂੰ ਯਾਰ ਇਹ ਵੀ ਨਹੀਂ ਸੰਗ ਸ਼ਰਮ ਹੈਗੀ, ਇਹਨਾਂ ਖੰਭਾਂ ਦੀ ਮੁੱਠੀ ਪਿੱਛੇ ਲੋਕ ਕਬੂਤਰ ਲਈ ਜਾਂਦੇ ਲੋਕਾਂ ਦੇ ਯਾਰ। ਚੱਲ ਬਾ ਕੋਈ ਚੱਕਰ ਨਹੀਂ ਭਰਾ, ਚੱਲ ਉਹਦੇ ਕਬੂਤਰ ਲੈ ਗਿਆ ਭਰਾ ਦੇ, ਚੱਲ ਬਈ ਕੀ ਪਤਾ ਤੇਰੇ ਘਰੇ ਵਾਧਾ ਕਰਨ, ਲੈ ਤਾਂ ਗਿਆ ਵਾਧਾ ਹੋਇਆ, ਆਪਾਂ ਤਾਂ ਇਹੀ ਗੱਲ ਕਹਿਣੇ ਆ, ਠੀਕ ਹੈ ਨਾ। ਅੱਗੇ ਫਿਰ ਉਹ ਰੱਬ ਨੂੰ ਪਤਾ ਹੀ ਹੈ ਬਈ, ਲੇਖੇ ਜੋਖੇ ਇੱਥੇ ਹੀ ਹੈ, ਜੋ ਕਰਦਾ ਉਹੀ ਭਰਦਾ, ਸਹੀ ਗੱਲ ਆ ਨਾ ਵੀਰੇ। ਚੱਲ ਠੀਕ ਹੈ ਭਰਾ, ਅਤੇ ਆਪਣੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਕਰਿਆ ਕਰੋ ਵੀਰਾ। ਸਾਰੇ ਭਰਾ ਆਪਣਾ ਸਪੋਰਟ ਕਰੋ ਯਾਰ, ਇਹ ਆਪਣੇ ਬਹੁਤ ਥੋੜ੍ਹੇ ਸਬਸਕ੍ਰਾਈਬ ਨੇ, ਭਰਾ ਆਪਣੇ ਸਪੋਰਟ ਕਰੋ ਯਾਰ ਆਪਣੇ ਚੈਨਲ ਨੂੰ ਵੀ, ਆਪਾਂ ਵੀ ਅੱਗੇ ਵਧੀਏ ਹੌਲੀ ਹੌਲੀ, ਆਪਾਂ ਬਾਜ਼ੀਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਨਾ। ਜਿਵੇਂ ਹੁਣ ਭਰਾ ਆ ਜੂਗਾ ਉਦੋਂ ਆਪਾਂ ਦੋ ਤਿੰਨ ਤਿੰਨ ਕੁ ਹਜ਼ਾਰ ਕਬੂਤਰ ਹੈਗੇ ਆਪਣੇ ਕੋਲ, ਬਾਜੀ ਛੱਡਾਂ ਜਿਹੜੀ ਸਾਈਡ ਵੀ ਛੱਡੀਆਂ। ਅਤੇ ਭਰਾ ਜੇ ਕਿਸੇ ਨੂੰ ਪਤਾ ਹੋਵੇ ਫੱਤਾ ਮਾਲੂਕੇ ਨਾ, ਫੱਤੇ ਮਾਲੂਕੇ ਉਹ ਵੱਡਾ ਪਿੰਡ ਆ, ਸ਼ਹਿਰ ਵਾਲਾ ਪਿੰਡ, ਇਹੋ ਜਿਹੇ ਪਿੰਡ ਹੋਏ ਨਾ, ਇਹੋ ਜਿਹੇ ਪਿੰਡ ਬਈ ਆਪਾਂ ਨੂੰ ਕਮੈਂਟ 'ਚ ਜ਼ਰੂਰ ਦੱਸਿਓ ਯਾਰ, ਫੱਤੇ ਮਾਲਕੇ ਵਰਗੇ ਜਾਂ ਜਿਵੇਂ ਘਰਾਂਗਣਾ ਪਿੰਡ ਪੂਰਾ ਵੱਡਾ, ਇਹੋ ਜਿਹੇ ਪਿੰਡਾਂ ਦਾ ਆਪਾਂ ਨੂੰ ਬਈ ਕਮੈਂਟ ਜ਼ਰੂਰ ਕਰਿਓ। ਜਾਂ ਆਪਣੇ ਉਰੇ ਮਾਨਸਾ ਏਰੀਏ ਦੇ ਆਸੇ ਪਾਸੇ ਹੋਣ, ਬਠਿੰਡੇ 'ਚ ਹੋਣ, ਬਰਨਾਲਾ ਏਰੀਆ, ਮਾਨਸਾ ਏਰੀਏ ਦੇ ਲਾਗੇ ਤਾਗੇ ਹੋਣੇ ਯਾਰ, ਜਿਵੇਂ ਤਾਂ ਬੋਹਾ ਏਰੀਆ ਸਾਈਡ ਹੋ ਗਿਆ ਨਾ, ਬੁਢਲਾਡਾ ਏਰੀਆ, ਵਧੀਆ ਵੱਡੇ ਪਿੰਡ ਹੋਣ ਯਾਰ, ਜਿਹੜੇ ਸ਼ਹਿਰ ਵਰਗੇ ਪਿੰਡ ਹੋਣ। ਇਹੋ ਜਿਹੇ ਪਿੰਡਾਂ ਦੇ ਆਪਾਂ ਨੂੰ ਬਈ ਜ਼ਰੂਰ ਦੱਸਿਓ, ਬਾਜ਼ੀਆਂ ਪਾਇਓ, ਕਮੈਂਟ 'ਚ ਕਰਿਓ ਕਿ ਪੰਦਰਾਂ ਤਰੀਕ, ਵੀਹ ਤਰੀਕ ਤੋਂ ਮਾਰੋ ਬਈ, ਵੀਹ ਜੂਨ ਤੋਂ ਮਾਰੋ। ਕਦ ਹੁਣ ਆਪਣੇ ਪੇਪਰ ਵੀ ਆ ਬਈ ਮੇਰੇ, ਫਿਰ ਤਾਂ ਘਰ ਦੇ ਹੋਣਗੇ, ਆਪਾਂ ਵੀ ਹੁਣ ਤਾਂ ਘਰੇ ਆ ਜਾਇਆ ਕਰਾਂਗੇ, ਫਿਰ ਘਰੇ ਤਾਂ ਆਪਾਂ ਸਾਰਾ ਟਾਈਮ ਹੁੰਦੀ ਆ, ਅਤੇ ਉਦੋਂ ਮਗਰੋਂ ਦੇਖਾਂਗੇ। ਠੀਕ ਆ ਭਰਾ, ਬਾਜ਼ੀਆਂ ਵਗੈਰਾ ਛੱਡਾਂਗੇ ਆਪਾਂ ਵੀਹ ਜੂਨ ਤੋਂ ਮਗਰੋਂ। ਠੀਕ ਹੈ, ਜਿਹੜੇ ਤਿੰਨ ਚਾਰ ਬਾਜ਼ੀਆਂ ਛੱਡੀਆਂ ਹੋਈਆਂ ਆਪਾਂ, ਚਾਰ ਕਬੂਤਰਾਂ ਦੀਆਂ ਬਾਜ਼ੀਆਂ ਛੱਡੀਆਂ ਨੇ, ਬਾਈ ਸੌ ਮੁੱਢ ਨੂੰ ਹੋਏ, ਬੱਤੀ ਸੌ ਮੁੱਢ ਨੂੰ ਹੋਏ, ਬਾਈ ਸੌ ਦੇ ਬੱਤੀ ਸੌ ਮੁੱਢ ਵਾਲੇ ਬਈ ਆਪਾਂ ਨੂੰ ਜ਼ਰੂਰ ਦੱਸਿਓ ਯਾਰ। ਠੀਕ ਹੈ ਭਰਾ, ਸਾਰਿਆਂ ਨੇ ਵੀਰਾ, ਅਤੇ ਆਪਣੇ ਚੈਨਲ ਵੀਰੇ ਕਰ ਲਓ ਸਾਰਿਆਂ ਨੇ ਸਬਸਕ੍ਰਾਈਬ, ਹੋਰ ਵੀ ਭਰਾ ਆਪਣਾ ਸਪੋਰਟ ਕਰੋ ਵੀਰੇ। ਅਤੇ ਓਕੇ ਵੀਰੇ, ਟੇਕ ਕੇਅਰ। ਕੱਲ੍ਹ ਨਾਲ ਕੱਲ੍ਹ ਮਿਲਦੇ ਹਾਂ ਹੁਣ, ਕੱਲ੍ਹ ਨੂੰ ਬਣਾਵਾਂਗੇ ਵੀਡੀਓ। ਓਕੇ ਵੀਰੇ, ਧਿਆਨ ਰੱਖਿਓ ਵੀਰੇ ਸਾਰੇ ਆਪਦਾ ਅਤੇ ਆਪਦੇ ਜਾਨਵਰਾਂ ਦਾ। ਅਤੇ ਬਈ ਜਿਹੜੇ ਵੀ ਇਹੋ ਜਿਹੇ ਕੰਮ ਕਰਦੇ ਆ ਭਰਾ, ਕਬੂਤਰ ਚੋਰੀ ਕਰਦੇ ਜਾਂ ਕੱਢ ਕੇ ਲੈ ਕੇ ਜਾਂਦੇ, ਬਾਈ ਇਹ ਕੰਮ ਛੱਡ ਦਿਓ, ਕੁਛ ਨਹੀਂ, ਕੋਈ ਫਾਇਦਾ ਨਹੀਂ। ਜੇ ਕਿਸੇ ਦੇ ਡਿੱਕੇ ਚੜ੍ਹ ਗਏ, ਤੁਹਾਡਾ ਕੱਖ ਨਹੀਂ ਰਹਿਣਾ, ਅਗਲੇ ਨੇ ਜੇਲ੍ਹ 'ਚ ਵਗ ਜਾਣਾ ਨਾ। ਇਹ ਖੰਭਾਂ ਦੀ ਮੁ ਮੁੱਠੀ ਪਿੱਛੇ ਬਹੁਤ ਕੁਛ ਹੋ ਜਾਂਦਾ। ਚੱਲ ਠੀਕ ਹੈ ਭਰਾ, ਓਕੇ, ਲਵ you ਵੀਰੇ ਸਾਰਿਆਂ ਨੂੰ। ਅਤੇ ਆਪਣੇ ਚੈਨਲ ਵੀਰੇ ਕਰ ਲਓ ਬਹੁਤ ਵੱਧ ਤੋਂ ਵੱਧ ਸਬਸਕ੍ਰਾਈਬ ਯਾਰ, ਅਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਵੀਰੇ।